ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ 66। ਪੀਆਰਟੀਸੀ ਬਨਾਮ ਨਗਰ ਨਿਗਮ। ਕਹਿੰਦੇ ਕੁੱਟੇ ਨਾਲੋਂ ਪਲੋਸਿਆ ਚੰਗਾ, ਮਾਰਨ ਨਾਲੋਂ ਚੰਗਾ ਰਹੇ ਡਰਾਇਆ। ਰਾਜ ਕਰਨ ਦਾ ਇੱਕੋ ਇੱਕ ਤਰੀਕਾ, ਕੁੱਲ ਮਿਲਾ ਕੇ ਪੱਲੇ ਕੀ ਕੀ ਆਇਆ। ਪਟਿਆਲੇ ਸ਼ਹਿਰ ਵਿੱਚ ਮੈਂ ਦੋ ਵਾਰ 1974 ਤੋਂ 1977 ਤੱਕ ਐਲਐਲਬੀ, ਫਿਰ 1984, 1985 ਵਿੱਚ ਜਰਨਲਿਜ਼ਮ ਵਿਭਾਗ ਦਾ ਵਿਦਿਆਰਥੀ ਰਿਹਾ। ਬਤੌਰ ਪੀਸੀਐਸ ਅਤੇ ਆਈਏਐਸ ਅਫਸਰ ਵੀ ਸੇਵਾ ਕੀਤੀ। ਤਕਰੀਬਨ ਕੁੱਲ ਮਿਲਾ ਕੇ ਸਿਵਲ ਸਰਵਿਸ ਦੇ 28 ਸਾਲ ਦੇ ਅਰਸੇ ਵਿੱਚੋਂ 23-24 ਸਾਲ ਦੀ ਨੌਕਰੀ ਇਕੱਲੇ ਪਟਿਆਲੇ ਜ਼ਿਲ੍ਹੇ ਦੀ ਹੈ। ਇਹ ਵੀ ਇੱਕ ਵੱਡੀ ਪ੍ਰਾਪਤੀ ਹੈ ਜਿਸ ਜ਼ਿਲ੍ਹੇ ਵਿੱਚ ਪੰਗੇ ਲਏ ਹੋਣ, ਕਈ ਸਰਕਾਰਾਂ ਬਦਲੀਆਂ ਹੋਣ, ਗਵਰਨਰੀ ਰਾਜ ਰਿਹਾ ਹੋਵੇ, ਮੈਂ ਆਕੜ ਖਾਂ ਵੀ ਹੋਵਾਂ, ਰਾਜਨੀਤਿਕ ਆਗੂਆਂ ਨੂੰ ਘਾਹ ਵੀ ਘੱਟ ਪਾਵਾਂ, ਫਿਰ ਵੀ ਨੌਕਰੀ ਆਪਣੀਆਂ ਸ਼ਰਤਾਂ ਤੇ ਕੀਤੀ ਹੋਵੇ। ਮੈਂ ਇਸ ਨੂੰ ਕੋਈ ਕਰਿਸ਼ਮਾ ਹੀ ਮੰਨਦਾ ਹਾਂ। ਮੇਰੀ ਬਹੁਤੀ ਸਰਵਿਸ ਲੋਕਲ ਗੌਰਮਿੰਟ ਭਾਵ ਸਥਾਨਕ ਸਰਕਾਰ ਮਹਿਕਮੇ ਵਿੱਚ ਲੰਘੀ ਹੈ। ਕੁੱਲ ਮਿਲਾ ਕੇ 10 ਕੁ ਸਾਲ ਇਸ ਮਹਿਕਮੇ ਵਿੱਚ ਕੀਤੀ ਹੋਣੀ ਹੈ। ਦੋ ਅਹਿਮ ਅਹੁਦੇ ਨਗਰ ਨਿਗਮ ਪਟਿਆਲਾ ਤੇ ਪੀਆਰਟੀਸੀ ਪਟਿਆਲਾ ਸਨ। ਦੋਵੇਂ ਸੀਨੀਅਰ ਪੋਸਟਾਂ, ਦੋਵਾਂ ਦੀਆਂ ਟ੍ਰੇਡ ਯੂਨੀਅਨਾਂ ਬੜੀਆਂ ਮਜ਼ਬੂਤ, ਹਰ ਇੱਕ ਅਫਸਰ ਨੂੰ ਆਪਣੀਆਂ ਉਂਗਲਾਂ ਤੇ ਨਚਾਉਣ ਵਾਲੀਆਂ ਸਨ। ਫਿਰ ਵੀ ਦੋਵਾਂ ਦੇ ਵਰਕਿੰਗ ਕਲਚਰ ਦਾ ਫਰਕ ਸੀ। ਪਟਿਆਲਾ ਨਗਰ ਨਿਗਮ ਮੇਰੇ ਹੱਥਾਂ ਵਿੱਚ ਹੀ ਮਿਊਂਸੀਪਲ ਕੌਂਸਲ ਤੋਂ ਨਗਰ ਨਿਗਮ ਬਣੀ ਸੀ, ਜਦੋਂ ਕਿ ਪੀਆਰਟੀਸੀ ਬਹੁਤ ਪੁਰਾਣੀ 1948 ਵੇਲੇ ਦੀ ਪੈਪਸੂ ਦੀ ਹੋਂਦ ਵੇਲੇ ਦੀ ਸੀ। ਨਗਰ ਨਿਗਮ ਨੂੰ ਜਿਹੜਾ ਮਿਊਂਸੀਪਲ ਕਮੇਟੀ ਦਾ ਲੋਕਲ ਸਟਾਫ ਸੀ, ਜਿਨ੍ਹਾਂ ਦੀ ਕਾਮਨ ਕੇਡਰ ਹੋਣ ਕਰਕੇ ਵੀ ਸ਼ਹਿਰ ਤੋਂ ਬਾਹਰ ਕਦੇ ਬਦਲੀ ਨਹੀਂ ਹੋਈ ਸੀ, ਉਹ town planner, municipal engineer, EO ਨੂੰ ਤਾਂ ਟਿੱਚ ਕਰਕੇ ਜਾਣਦੇ ਸੀ। ਕਰਪਟ ਇੱਕ ਤੋਂ ਇੱਕ ਵਾਧੂ, ਦਫ਼ਤਰ ਦੀ ਸੂਚਨਾ ਮਿੰਟ ਮਿੰਟ ਤੇ ਲੀਕ। ਸਰਕਾਰ ਜਾਂ ਨਗਰ ਨਿਗਮ ਲਈ ਵਫਾਦਾਰੀ ਜਾਂ ਕਾਨੂੰਨ ਨਾਲ ਤੇ ਆਪਣੀ ਆਤਮਾ ਨਾਲ ਕੋਈ ਮਤਲਬ ਹੀ ਨਹੀਂ, ਬਸ ਇੱਕ ਆਪਣੇ ਨਿੱਜੀ ਲਾਲਚ ਨਾਲ ਵਫਾਦਾਰ ਸਨ। ਇਸ ਕਰਕੇ ਕੋਈ ਵੀ ਕਮਿਸ਼ਨਰ ਆਉਂਦਾ, ਉਹ ਉਹਨਾਂ ਦੇ ਹੱਥਾਂ ਵਿੱਚ ਕਠਪੁਤਲੀ ਹੀ ਬਣ ਕੇ ਨੱਚਦਾ। ਜ਼ਿਆਦਾਤਰ ਕਮਿਸ਼ਨਰ ਪੈਸੇ ਬਣਾਉਣ ਆਉਂਦੇ, ਇਸ ਲਈ ਉਹ ਲੀਡਰਾਂ ਨੂੰ ਬੁਰਕੀ ਪਾ ਕੇ ਭੌਂਕਣੋਂ ਬੰਦ ਕਰਾਉਂਦੇ ਤੇ ਆਪਣਾ ਮਾਲ ਖਾ ਕੇ ਚਲਦੇ ਬਣਦੇ। ਕੋਈ ਰਿਸ਼ਵਤਖੋਰ ਅਫਸਰ ਆਪਣੇ ਹੇਠਲੇ ਸਟਾਫ ਬਿਨਾਂ ਰਿਸ਼ਵਤ ਨਹੀਂ ਖਾ ਸਕਦਾ। ਕੋਈ ਮੰਤਰੀ ਆਪਣੇ ਅਫਸਰਾਂ ਦੀ ਸਾਜ਼ਬਾਜ਼ ਬਿਨਾਂ ਨਹੀਂ ਖਾ ਸਕਦਾ। ਮੇਰੀ ਪੋਸਟਿੰਗ ਤੇ ਇਹ ਕੜੀ ਟੁੱਟ ਜਾਂਦੀ। ਕਈ ਅਫਸਰ ਰਿਸ਼ਵਤ ਨਹੀਂ ਖਾਂਦੇ, ਪਰ ਖਾਣ ਵਾਲਿਆਂ ਦੇ ਖਿਲਾਫ ਕੋਈ ਬਹੁਤਾ ਪੰਗਾ ਵੀ ਨਾ ਲੈਂਦੇ, ਆਪਣਾ ਵੀ ਨਹੀਂ ਪਾਉਂਦੇ। ਮੇਰੀ ਇੱਕ ਮਾੜੀ ਆਦਤ ਸੀ ਕਿ ਮੈਂ ਰਿਸ਼ਵਤਖੋਰਾਂ ਦੇ ਖਿਲਾਫ ਰੌਲਾ ਵੀ ਪਾਉਂਦਾ, ਵਿਰੋਧ ਵੀ ਕਰਦਾ। ਨੀਚਲਿਆਂ ਨੂੰ ਤਾਂ ਮੈਂ ਵਾਹਣੀ ਪਾਈ ਰੱਖਦਾ, ਭਾਵੇਂ ਮੈਨੂੰ ਕਿੰਨੀ ਵੀ ਕੀਮਤ ਚੁਕਾਉਣੀ ਪੈਂਦੀ। ਸਰਕਾਰ ਦੀ ਗ੍ਰਾਂਟ, ਲੋਕਲ ਸਾਧਨ ਦੀ ਆਮਦਨ ਜਾਂ ਹੋਰ ਫੰਡਸ ਆਉਂਦੇ ਨੇ, ਉਹਨਾਂ ਵਿੱਚੋਂ ਜੋ ਕਿਹਾ ਜਾਂਦਾ ਕਿ 60% ਹੀ ਅਸਲ ਖਰਚ ਹੁੰਦੇ ਨੇ। ਠੀਕ ਹੀ ਕਿਹਾ, ਸਭ ਰਲ ਮਿਲ ਕੇ ਖਾਂਦੇ ਨੇ। ਪੜਤਾਲੀਆ ਟੀਮਾਂ, ਵਿਜੀਲੈਂਸ ਸੈੱਲ, ਮੰਤਰੀ, ਸੰਤਰੀ, ਮੀਡੀਆ ਤੱਕ ਦੇ ਸਾਰੇ ਰੋਕਣ ਦੀ ਬਜਾਏ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਭਾਗੀ ਹੋ ਜਾਂਦੇ ਨੇ। ਹੁਣ ਤਾਂ ਜਮਾਂ ਹੀ ਭੱਠਾ ਬੈਠ ਗਿਆ ਹੈ। ਮੈਂ ਕਈਆਂ ਦੇ ਖਿਲਾਫ ਪਰਚੇ ਦਰਜ ਕਰਵਾਏ, ਕਈਆਂ ਨੂੰ ਚਾਰਜ ਸ਼ੀਟ ਕੀਤਾ, ਪਰ ਉੱਪਰ ਸੇਵਾ ਕਰਕੇ ਛੁੱਟ ਜਾਂਦੇ। ਕੋਈ ਡਟ ਕੇ ਡਿਸਮਿਸ ਵੀ ਕਰਵਾਏ। ਮੇਰੇ ਬਦਲ ਜਾਣ ਤੋਂ ਬਾਅਦ ਜਿਵੇਂ ਕਹਿੰਦੇ ਨੇ 4 ਦਿਨਾਂ ਦੀ ਚਾਂਦਨੀ ਫਿਰ ਹਨੇਰੀ ਰਾਤ ਹੁੰਦੀ।
ਚੰਡੀਗੜ੍ਹ ਮੀਟਿੰਗਾਂ ਹੁੰਦੀਆਂ ਸਕੱਤਰ ਜਾਂ ਮੰਤਰੀ ਨਾਲ, ਉੱਥੇ ਵੀ ਰਿਸ਼ਵਤਖੋਰੀ ਦੇ ਖਿਲਾਫ ਮੁੱਦਾ ਖੜ੍ਹਾ ਕਰ ਦਿੰਦਾ। ਕਈ ਵਾਰੀ ਉੱਪਰਲੇ ਅਫਸਰ ਬੁਰਾ ਮਨਾਉਂਦੇ, ਪਰ ਘੇਸਰ ਜਿਹੀ ਵੱਟ ਕੇ ਚੁੱਪ ਕਰ ਜਾਂਦੇ। ਅਖੀਰ ਸਾਲ ਦੇ ਅੰਤ ਵਿੱਚ ਸਾਲਾਨਾ ਗੁਪਤ ਕਾਰਗੁਜ਼ਾਰੀ ਰਿਪੋਰਟ ਲਿਖਣ ਲੱਗੇ ਖਚਰਬਿੰਦੀ ਕਰ ਜਾਂਦੇ। ਕਈ ਅਫਸਰ ਤਾਂ PCS ਅਫਸਰਾਂ ਦੀ ਰਿਪੋਰਟ ਲਿਖਣ ਦੀ 50,000 ਤੱਕ ਫੀਸ ਜਾਂ ਰਿਸ਼ਵਤ ਵੀ ਲੈਂਦੇ, ਪਰ ਮੇਰੀਆਂ ਰਿਪੋਰਟਾਂ ਭਾਵੇਂ ਖਰਾਬ ਕਰ ਜਾਂਦੇ, ਪਰ ਮੈਥੋਂ ਪੈਸੇ ਮੰਗਣ ਦੀ ਹਿੰਮਤ ਨਾ ਪੈਂਦੀ। ਮੇਰੇ ਰੁੱਖੇ ਸਿੱਧੇਪਨ, ਦਬੰਗਪੁਣੇ ਨੂੰ ਮੇਰੇ ਕਿਰਦਾਰ, ਲੋਕ ਪੱਖੀ ਸੋਚ ਤੇ ਕਰਪਸ਼ਨ ਦੇ ਖਿਲਾਫ ਡਾਂਗ ਫੜ ਕੇ ਪਹਿਰਾ ਦੇਣ ਵਾਲੀ ਸ਼ੈਲੀ ਸਦਕਾ ਮੈਨੂੰ ਸਿਸਟਮ ਨੇ ਪ੍ਰਵਾਨ ਕਰ ਲਿਆ। ਇੱਕ ਵਾਰੀ ਜਦੋਂ ਪੰਜਾਬ ਦੇ ਚੀਫ ਸੈਕਟਰੀ ਸ਼੍ਰੀ NK Arora ਸਨ, ਉਹਨਾਂ ਕੋਲ ਲੋਕਲ ਬਾਡੀਜ਼ ਵਿਭਾਗ ਵੀ ਸੀ। ਪਤਾ ਨਹੀਂ ਕਿ ਮਸਲਾ ਕੀ ਸੀ, ਉਹਨਾਂ ਨੇ ਮੈਨੂੰ ਆਪਣੇ ਦਫ਼ਤਰ ਵਿੱਚ ਬੁਲਾਇਆ ਸੀ। ਆਮ ਤੌਰ ਤੇ ਮੀਟਿੰਗ ਵਿੱਚ ਦੇਰ ਹੋ ਜਾਂਦੀ ਹੈ। ਚੀਫ ਸੈਕਟਰੀ ਦੇ ਦਫ਼ਤਰ ਵਿੱਚ ਚਿੜੀ ਨਹੀਂ ਫਟਕਦੀ। ਬਿਨਾਂ ਇਜਾਜ਼ਤ ਦੇ ਮੈਨੂੰ ਦਫ਼ਤਰ ਅੱਗੇ ਖੜ੍ਹੇ ਸੇਵਾਦਾਰ ਨੇ ਸਲਾਮ ਹੀ ਮਾਰੀ ਸੀ ਕਿ ਅੱਗੇ ਮੈਂ ਉਸ ਨੂੰ ਸੋਚਣ ਦਾ ਵੇਲਾ ਹੀ ਨਹੀਂ ਦਿੱਤਾ ਤੇ ਮੈਂ ਇੱਕਦਮ ਬੂਹਾ ਖੋਲ੍ਹ ਕੇ ਅੰਦਰ ਦਾਖਲ ਹੋ ਗਿਆ। ਅਰੋੜਾ ਸਾਹਿਬ ਮੀਟਿੰਗ ਛੇਤੀ ਮੁਕਾ ਕੇ ਇਕੱਲੇ ਬੈਠੇ ਸੀ। FCR meeting ਖਤਮ ਹੋਣ ਤੇ ਚਲੇ ਗਏ ਸੀ। ਸਾਡੀ ਤਿੰਨਾਂ ਦੀ ਮੀਟਿੰਗ ਸੀ। ਉਸ ਵੇਲੇ ਮੈਂ ਨਗਰ ਨਿਗਮ ਦਾ ਕਮਿਸ਼ਨਰ ਸੀ। ਮੈਨੂੰ ਕੁਝ ਤਲਖ ਜਿਹੇ ਲਹਿਜੇ ਵਿੱਚ ਬੋਲੇ, ਹਰਕੇਸ਼, ਮੈਨੂੰ ਇਹ ਦੱਸ ਤੂੰ ਚੀਜ਼ ਕੀ ਹੈ? ਮੈਂ ਬਿਨਾਂ ਪੁੱਛੇ ਤੇ ਉਹਨਾਂ ਦੇ ਕੁਰਸੀ ਤੇ ਬੈਠਣ ਦੀ ਪੇਸ਼ਕਸ਼ ਕਰਨ ਦੀ ਉਡੀਕ ਕਰਨ ਦੇ ਹੀ ਕੁਰਸੀ ਤੇ ਬੈਠਦੇ ਕਿਹਾ, ਸਰ, ਮੈਂ ਪਿੰਡ ਦਾ ਇੱਕ ਸਧਾਰਨ ਆਦਮੀ ਹਾਂ। ਪਿੰਡ ਦੇ ਸਰਪੰਚ ਤੋਂ PCS ਬਣਿਆ ਹਾਂ। ਮੈਨੂੰ ਦਫ਼ਤਰੀ ਰਵਾਇਤਾਂ ਦੀਆਂ ਬਹੁਤੀਆਂ ਰਸਮੀ ਰਿਵਾਜੀ ਗੱਲਾਂ ਜਾਂ ਪ੍ਰੋਟੋਕਾਲ ਦਾ ਨਹੀਂ ਪਤਾ, ਪਰ ਮੈਂ ਇੱਕ ਗੱਲ ਕਹਿ ਸਕਦਾ ਕਿ ਮੈਂ ਪੈਸੇ ਨਹੀਂ ਖਾਂਦਾ, ਗਲਤ ਕੰਮ ਨਹੀਂ ਕਰਦਾ। ਜਿਹੜੀ ਮੇਰੀ ਡਿਊਟੀ ਹੁੰਦੀ ਹੈ ਉਹ 16 ਆਨੇ ਦੀ ਬਜਾਏ 17 ਆਨੇ ਕਰਦਾ ਹਾਂ। ਮੈਂ ਹੌਲੀ ਹੌਲੀ ਆਹ ਦਫ਼ਤਰੀ ਰਸਮੋ ਰਿਵਾਜ ਪ੍ਰੋਟੋਕਾਲ ਸਿੱਖਣ ਦੀ ਕੋਸ਼ਿਸ਼ ਕਰਦਾ ਜੀ। ਉਹ ਮੇਰੀ ਗੱਲ ਸੁਣ ਕੇ ਨਾਰਾਜ਼ਗੀ ਤੇ ਤਲਖੀ ਤੋਂ ਖੁਸ਼ੀ ਦੇ ਲਹਿਜੇ ਵਿੱਚ ਤਬਦੀਲ ਹੋ ਗਏ। ਮੈਨੂੰ ਬੋਲੇ, ਤੂੰ ਮੇਰੀ ਗੱਲ ਯਾਦ ਰੱਖੀਂ, ਤੂੰ ਜਿੱਥੇ ਵੀ ਹੈ ਉਸ ਤੋਂ ਥੱਲੇ ਨਾ ਡਿੱਗੀਂ। ਜਿਹੜੇ ਗੁਣ ਤੇਰੇ ਅੰਦਰ ਹੈਗੇ ਨੇ, ਇਹ ਗੁਣ ਅਫਸਰਸ਼ਾਹੀ ਵਿੱਚ ਬਹੁਤ ਘੱਟ ਮਿਲਦੇ ਨੇ। ਇਹ ਨਹੀਂ ਛੱਡਣੇ, ਕੋਈ ਨਵਾਂ ਔਗਣ ਨਾ ਹਾਸਲ ਕਰ ਲਵੀਂ। ਉਹਨਾਂ ਨੇ ਮੈਨੂੰ ਕਿਹਾ, ਇਹ ਨਾ ਹੋਵੇ ਕਿ ਹੰਸ ਦੀ ਚਾਲ ਚੱਲਣ ਲੱਗਿਆਂ ਕਾਂ ਦੀ ਵੀ ਭੁੱਲ ਜਾਵੇਂ, ਆਪਣੀ ਚਾਲ ਨਾ ਛੱਡੀਂ। ਉਹਨਾਂ ਨੇ ਮੈਨੂੰ ਚੌਧਰੀ ਦੇਵੀ ਲਾਲ ਦੀ ਮਿਸਾਲ ਵੀ ਸੁਣਾਈ ਕਿ ਉਸਨੇ ਇੱਕ ਵਾਰ ਗੁੱਸੇ ਵਿੱਚ ਗਵਰਨਰ ਦਾ ਗਲਾਮਾ ਫੜ ਲਿਆ ਸੀ। ਦਿੱਲੀ ਸਰਕਾਰੀ ਕੋਠੀ ਵਿੱਚ ਦੇਸ਼ ਦਾ ਉਪ ਪ੍ਰਧਾਨ ਮੰਤਰੀ ਹੁੰਦਿਆਂ ਮੱਝਾਂ ਬੰਨ੍ਹ ਲਈਆਂ ਸਨ, ਪਰ ਉਹ ਤਿੰਨ ਮੁੱਖ ਮੰਤਰੀ ਤੇ ਇੱਕ ਵਾਰ ਉਪ ਮੁੱਖ ਮੰਤਰੀ ਬਣੇ। ਤੈਨੂੰ ਤੇਰੇ ਸੁਭਾਅ ਨੂੰ ਸਿਸਟਮ ਪ੍ਰਵਾਨ ਕਰ ਲੂ, ਬਸ ਡਟ ਕੇ ਕੰਮ ਕਰੀ ਚੱਲ। ਮੈਂ ਸੋਚਿਆ ਹੁਣ ਮੈਨੂੰ ਕਿਸੇ ਦੀ ਪਰਵਾਹ ਨਹੀਂ। ਜਿਹੜਾ ਉਹਨਾਂ ਨੇ ਕੰਮ ਮੈਨੂੰ ਕਿਹਾ ਹੈ ਕਿ ਆਹ ਕੰਮ ਕਰਨਾ ਹੈ, ਮੈਂ ਕਿਹਾ ਸਰ ਕੰਮ ਹੋ ਜੂ, ਪਰ ਜ਼ਬਾਨੀ ਕਲਾਮੀ ਨਹੀਂ। ਮੈਂ ਆਪ ਜੀ ਨਾਲ ਡਿਸਕਸ਼ਨ ਅਨੁਸਾਰ ਤਜਵੀਜ਼ 2 ਦਿਨਾਂ ਵਿੱਚ ਦਸਤੀ ਲੈ ਆਵਾਂਗਾ, ਆਪ ਜੀ ਪ੍ਰਵਾਨਗੀ ਦੇ ਦੇਣੀ, ਕੰਮ ਹੋ ਜੂਗਾ। ਉਹਨਾਂ ਨੇ ਹੱਸ ਕੇ ਬੁੱਲ੍ਹਾਂ ਤੇ ਜੀਭ ਫੇਰਦਿਆਂ ਕਿਹਾ, ਜੋ ਉਹਨਾਂ ਦੀ ਆਦਤ ਸੀ। ਹਾਂ ਪੁੱਤਰ, ਮੈਂ ਕਿਹਾ ਜੋ ਹੈ, ਮੈਂ ਜ਼ਿੰਮੇਵਾਰੀ ਲਵਾਂਗਾ। ਮੈਂ ਫਾਈਲ ਤੇ ਹੁਕਮ ਲੈ ਕੇ ਕੰਮ ਕਰਤਾ। ਮੁੜ ਕੇ ਉਹ ਮੇਰੇ ਸੁਭਾਅ ਨੂੰ ਸਮਝ ਗਏ। ਮੈਨੂੰ ਜਿੱਥੇ ਸਮਝਾਉਣ ਦੀ ਲੋੜ ਹੁੰਦੀ, ਬੜੇ ਪਿਆਰ ਨਾਲ ਤੇ ਆਪਣੇ ਬੱਚੇ ਵਾਂਗ ਸਮਝਾਉਂਦੇ। ਮੈਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਉਹ ਵਧੀਆ ਇਨਸਾਨ ਸਨ, ਪਰ ਕਮਜ਼ੋਰ ਸਨ। ਸਿਆਸਤਦਾਨ ਅੱਗੇ ਲਿਫ ਜਾਂਦੇ ਸਨ। ਲਿਫਣ ਵਾਲਾ ਬੰਦਾ ਚੀਫ ਸਕੱਤਰ ਬਣਦਾ, ਦੂਜੇ ਰਹਿ ਜਾਂਦੇ ਨੇ। ਮੈਂ ਉਹਨਾਂ ਕੋਲ 2 ਸਾਲ ਕੰਮ ਕੀਤਾ। ਇੱਕ ਸਾਲ ਉਹਨਾਂ ਨੇ ਮੇਰੀ ਸਾਲਾਨਾ ਗੁਪਤ ਰਿਪੋਰਟ ਉੱਤਮ ਦਰਜੇ ਦੀ ਲਿਖੀ, ਪਰ ਦੂਜੇ ਸਾਲ ਬਹੁਤ ਅੱਛੀ ਲਿਖੀ, ਕਿਉਂਕਿ ਉਸ ਵੇਲੇ ਟੰਡਨ ਸਾਹਿਬ ਨੇ ਮੇਰੇ ਤੇ ਨਾਰਾਜ਼ ਹੋ ਕੇ ਬਦਲੀ ਕਰਵਾ ਦਿੱਤੀ ਸੀ। ਫਿਰ ਅਰੋੜਾ ਸਾਹਿਬ ਨੂੰ ਮੈਂ ਗਿਲਾ ਕੀਤਾ, ਪਰ ਉਹਨਾਂ ਕਿਹਾ, ਪੁੱਤਰ ਤੂੰ ਫਿਕਰ ਨਾ ਕਰ, ਸਭ ਠੀਕ ਹੋਊ। ਉਹ ਮੈਨੂੰ ਕਹਿੰਦੇ, ਮੰਤਰੀ ਜੀ ਤੁਹਾਡੇ ਨਾਲ ਨਾਰਾਜ਼ ਸਨ, ਉਹ ਤੁਹਾਨੂੰ ਗੁੱਡ ਰਿਪੋਰਟ ਦੇਣਾ ਚਾਹੁੰਦੇ ਸਨ। ਉਹਨਾਂ ਨੇ ਕਿਹਾ ਕਿ ਇਹ ਨਾ ਹੋਵੇ ਕਿ ਮੈਂ ਆਊਟਸਟੈਂਡਿੰਗ ਦੇ ਦੇਵਾਂ ਤੇ ਮੰਤਰੀ ਗੁੱਡ ਦੇ ਦੇਣ। ਮੈਂ ਕਿਹਾ, ਜੀ ਤੁਸੀਂ ਮੈਨੂੰ ਕਿਹਾ ਸੀ ਜਿੱਥੇ ਹੈ ਉੱਥੋਂ ਨਾ ਡਿੱਗੀਂ, ਫਿਰ ਤੁਹਾਡੀ ਸਲਾਹ ਤਾਂ ਮੈਨੂੰ ਮਹਿੰਗੀ ਪੈ ਗਈ। ਉਹ ਮੇਰੇ ਅੱਗੇ ਥੋੜ੍ਹੇ ਪੇਤਲੇ ਪੈ ਗਏ। ਇੱਕ ਮਿੰਟ ਬੁੱਲ੍ਹਾਂ ਤੇ ਜੀਭ ਫੇਰ ਕੇ ਮੈਨੂੰ ਬੋਲੇ, ਪੁੱਤਰ ਤੂੰ ਮੇਰੇ ਪ੍ਰਾਈਵੇਟ ਸਕੱਤਰ ਨਾਲ ਸੰਪਰਕ ਰੱਖੀਂ, ਜਦੋਂ ਤੇਰੀ ਫਾਈਲ ਮੁੱਖ ਮੰਤਰੀ ਕੋਲ ਗਈ, ਤੂੰ ਡਾਢਾ ਬੰਦਾ ਹੈ ਤਾਂ CM ਸਾਹਿਬ ਕੋਲੋਂ ਆਊਟਸਟੈਂਡਿੰਗ ਕਰਵਾ ਲਈਂ। ਮੈਨੂੰ ਪਤਾ ਤੇਰੇ ਨਾਲ ਧੱਕਾ ਹੋਇਆ ਹੈ, ਹੱਲ ਹੋ ਜੂ। ਉਹਨਾਂ ਦੇ ਪ੍ਰਾਈਵੇਟ ਸਕੱਤਰ ਨੇ ਮੈਨੂੰ ਦੱਸਿਆ ਕਿ ਕੱਲ੍ਹ ਤੱਕ ਤੁਹਾਡੀ ਫਾਈਲ CM ਸਾਹਿਬ ਤੱਕ ਪਹੁੰਚ ਜਾਵੇਗੀ, ਤੁਸੀਂ ਪੈਰਵੀ ਕਰ ਲੈਣਾ। ਮੈਂ ਢੀਂਡਸਾ ਸਾਹਿਬ ਨੂੰ ਦੱਸਿਆ। ਉਹਨਾਂ ਨੇ ਸਰਦਾਰ RI Singh ji, principal ਸਕੱਤਰ ਟੂ ਮੁੱਖ ਮੰਤਰੀ ਨੂੰ ਕਿਹਾ। ਪ੍ਰਿੰਸੀਪਲ ਸਕੱਤਰ ਸਾਹਿਬ ਨੇ ਸਾਰੀ ਕਹਾਣੀ ਦੱਸ ਕੇ ਮੇਰੇ ਕਿਰਦਾਰ ਬਾਰੇ ਚਾਨਣਾ ਪਾ ਕੇ ਮੇਰੀ ਰਿਪੋਰਟ ਆਊਟਸਟੈਂਡਿੰਗ ਕਰਵਾ ਲਈ। PCS ਤੋਂ IAS ਬਣਨ ਲਈ ਗੁਪਤ ਰਿਪੋਰਟਾਂ ਹੀ ਬੇਸ ਮੰਨੀਆਂ ਜਾਂਦੀਆਂ ਨੇ। ਮੇਰੇ ਰਸਤੇ ਵਿੱਚ ਬਹੁਤ ਰੋੜੇ ਚੂਹੇ ਬਿੱਲੇ ਆਏ, ਪਰੰਤੂ ਜਿਸ ਦਾ ਸਾਹਿਬ ਡਾਢਾ ਹੋਵੇ ਤਿਸ ਨੂੰ ਮਾਰ ਨਾ ਸਕੇ ਕੋਈ ਵਾਲੀ ਗੱਲ ਬਣੀ। ਪੁਰਖੀ ਰੂਪ ਵਿੱਚ ਸਰਦਾਰ ਢੀਂਡਸਾ ਸਾਹਿਬ ਮੇਰੇ ਨਾਲ ਖੜ੍ਹਦੇ ਤੇ ਅਕਾਲ ਪੁਰਖੀ ਰੂਪ ਵਿੱਚ ਵਾਹਿਗੁਰੂ ਮੈਨੂੰ ਸ਼ਕਤੀ ਬਖਸ਼ਦਾ ਕਿ ਕਿਰਦਾਰ ਤੋਂ ਨਾ ਡਿੱਗੀਂ, ਜੋ ਬਚਾ ਕੇ ਰੱਖਿਆ। ਮੈਂ ਇੰਨੀਆਂ ਅੜਚਨਾਂ ਤੇ ਦੁਸ਼ਵਾਰੀਆਂ ਦੇ ਬਾਵਜੂਦ ਵੀ IAS ਬਣ ਗਿਆ। ਮੇਰੇ IAS ਬਣਨ ਦੀ ਕਹਾਣੀ ਹੋਰ ਵੀ ਨਿਵੇਕਲੀ ਹੈ, ਜਿਸ ਵਿੱਚ ਮੈਂ ਸ਼੍ਰੀ ਰਮੇਸ਼ ਇੰਦਰ ਸਿੰਘ ਜੀ ਉਸ ਵੇਲੇ ਦੇ ਮੁੱਖ ਸਕੱਤਰ ਵੱਲੋਂ ਮੇਰੀ ਜਿੰਨੀ ਮਦਦ ਕੀਤੀ ਗਈ ਉਸ ਦਾ ਅਹਿਸਾਨ ਕਦੇ ਵੀ ਨਹੀਂ ਭੁਲਾ ਸਕਾਂਗਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।